ਜੀ ਸਾਰੇ ਵੀਰ ਭਰਾਵਾਂ ਨੂੰ। ਲਓ ਜੀ, ਕੱਢ ਦਿੱਤਾ ਜੇ ਥਰੈਸ਼ਰ ਤੇ ਬੈੱਡ ਵੀ ਲੱਗੇ ਕੱਢਣ। ਬੈੱਡ ਦੇ ਨਟ ਦਿੱਤੇ ਆ ਖੋਲ੍ਹ ਤੇ ਕੱਢ ਤੇ ਇੱਧਰੋਂ ਵਰਮ, ਵਰਮ ਵੀ ਕੱਢ ਤੇ ਆ। ਤੇ ਹੁਣ ਇਹਦੀ ਅਸੀਂ ਕਰਨੀ ਆ ਸਵੇਰੇ ਧਵਾਈ। ਵਿੱਚੋਂ ਕਰਤੀ ਆ ਪੂਰੀ ਖਾਲੀ, ਚੈੱਕ ਕਰ ਸਕਦੇ ਆ। ਧੋਣ ਦਾ ਮਜ਼ਾ ਵੀ ਇਦਾਂ ਆਉਂਦਾ ਪੂਰੀ ਖਾਲੀ ਕਰਕੇ। ਹੁਣ ਡਏ ਆ ਲਾਹੁਣ ਪਲੇਟ ਬੰਦੇ ਆਪਣੇ। ਪਾਣੀ ਪੂਣੀ ਵੱਜ ਜੂਗਾ ਰੇਡੀਏਟਰ ਨੂੰ ਚੰਗੀ ਤਰ੍ਹਾਂ, ਘੱਟਾ ਘੁੱਟਾ ਨਿਕਲ ਜੂਗਾ, ਹੋ ਜੂਗੀ ਸਾਫ਼ ਸਫ਼ਾਈ ਰੇਡੀਏਟਰ ਦੀ। ਆਹ ਸਾਡੀ ਖਲੋਤੀ ਆ ਗੱਡੀ ਸਮਾਨ ਵਾਲੀ, ਦੇਖੋ ਭੜਕਾ। ਤਿੰਨ ਟਾਇਰੀ, ਇਹ ਤਿੰਨ ਟਾਇਰੀ ਟਰਬੋ ਸਾਡੀ। ਇਹ ਸਮਾਨ ਪੂਰਾ ਲੱਦਿਆ ਤੇ ਟਾਇਰ ਵਿਚਾਰੀ ਦਾ ਵੇਖ ਲਓ ਕੰਡਮ ਹੋਇਆ ਈ ਓ। ਟਾਇਰ ਹੈ ਹੀ ਨਹੀਂ, ਰਿਮਾਂ ਤੇ ਚੱਲਦੀ ਆ, ਚਿੱਕੜ ਦੇ ਵਿੱਚ ਸਲਿੱਪ ਵੀ ਬੜੇ ਮਾਰਦੀ ਆ। ਆਹ ਸਾਡਾ ਪਿਆ ਹੂਟਰ। ਲਾਹਤੀ ਜੇ ਪਲੇਟ, ਇੰਟਰਕੂਲਰ ਵੀ ਘੱਟੇ ਨਾਲ ਭਰਿਆ ਤੇ ਰੇਡੀਏਟਰ ਵੀ ਘੱਟੇ ਨਾਲ ਭਰਿਆ ਸਾਡਾ। ਵੇਖੋ, ਇੰਟਰਕੂਲਰ ਵੀ ਫੁੱਲ ਘੱਟੇ ਨਾਲ ਭਰਿਆ ਤੇ ਰੇਡੀਏਟਰ ਵੀ ਘੱਟੇ ਨਾਲ ਭਰਿਆ। ਹੁਣ ਮਾਰਾਂਗੇ ਇਹਦੇ ਵਿੱਚ ਪਾਣੀ ਪੂਣੀ ਤੇ ਕਰਾਂਗੇ ਇਹਦੀ ਸਾਫ਼ ਸਫ਼ਾਈ। ਚਾਬੀਆਂ ਚੁਬੀਆਂ ਸਾਰੀਆਂ ਉੱਤੋਂ ਲਾਹ ਲਿਆਈਂ ਓਏ, ਕੋਈ ਰਹਿ ਨਾ ਜਾਵੇ ਪੁੱਤਰ ਹੁਣ। ਲਓ ਜੀ, ਤੇ ਐਂ ਕਰਤੀ ਅਸੀਂ ਪੂਰੀ ਖਾਲੀ। ਤੇ ਹੁਣ ਧੋਣ ਦਾ ਆਊਗਾ ਮਜ਼ਾ ਪੂਰਾ। ਇਦਾਂ ਧੋਤੀ ਜਾਂਦੀ ਆ ਮਸ਼ੀਨ ਪੂਰੀ ਖਾਲੀ ਕਰਕੇ। ਚਲੋ ਜੀ, ਧੰਨਵਾਦ।